Kala Sanghian ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਤ ਬਾਬਾ ਕਾਹਨ ਦਾਸ ਜੀ ਵੱਲੋਂ ਅਸੀਂ ਇੱਥੇ ਛਿੰਝ ਦੀ ਮੀਟਿੰਗ ਲਈ ਪਹੁੰਚੇ ਪਿੰਡ ਦੇ ਸਾਰੇ ਹੀ ਮੋਹਤਬਰ ਵਿਅਕਤੀਆਂ ਦਾ ਸਵਾਗਤ ਕਰਦੇ ਹਾਂ। ਇਸ ਤੋਂ ਪਹਿਲਾਂ ਆਪਾਂ ਅਗਲੇ ਛਿੰਝ ਮੇਲੇ ਦੀ ਜਿਹੜੀ ਆ ਪਲੈਨਿੰਗ ਆ, ਉਹਦੇ ਬਾਰੇ ਮੀਟਿੰਗ ਸ਼ੁਰੂ ਕਰੀਏ। ਜਿਹੜਾ ਪਿਛਲਾ ਛਿੰਝ ਮੇਲਾ ਸੀ, ਉਹਦਾ ਜਿਹੜਾ ਖਰਚਾ ਆ ਔਰ ਜਿਹੜਾ ਉਹਦਾ ਸਾਡੇ ਕੋਲ ਉਗਰਾਹੀ ਸੀ, ਉਹਦੇ ਬਾਰੇ ਡਿਟੇਲ ਵੈਸੇ ਤਾਂ ਅਸੀਂ ਵੱਖ-ਵੱਖ ਜਿਹੜੇ ਸੋਸ਼ਲ ਮੀਡੀਆ ਚੈਨਲ ਆ, ਉਹਨਾਂ ਦੇ ਉੱਪਰ ਪਾ ਵੀ ਦਿੱਤੀ ਸੀ, ਪਰ ਫਿਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਵੀ ਪਿਛਲੀ ਜਿਹੜੀ ਕੁੱਲ ਉਗਰਾਹੀ ਸੀ, ਉਹ 7,82,490 ਰੁਪਏ ਸੀ ਟੋਟਲ, ਜਿਹਦੇ ਵਿੱਚ ਸਾਰੀਆਂ ਪੱਤੀਆਂ ਦੀ ਉਗਰਾਹੀ, ਪਿੜ ਵਾਲੇ ਦਿਨ ਔਰ ਦੂਸਰੇ ਦਿਨ ਜਿਹੜੇ ਉੱਥੇ ਸਹਿਯੋਗ ਆਇਆ, ਉਹ ਸਾਰਾ ਮਿਲਾ ਕੇ 7,82,490 ਰੁਪਏ ਸੀ। ਔਰ ਜਿਹੜੇ ਸਾਰੇ ਖਰਚੇ ਸੀ, ਉਹ 7,72,850 ਰੁਪਏ ਸੀ। ਤੇ ਉਹਦੇ ਵਿੱਚੋਂ ਸਾਡੇ ਕੋਲ 9640 ਰੁਪਏ ਬਕਾਇਆ ਜਿਹੜਾ ਪਿਛਲੀ ਛਿੰਝ ਦਾ ਆ, ਉਹ ਬਚਿਆ ਹੋਇਆ ਪਿਆ ਆ। ਜੇ ਕਿਸੇ ਵੀ ਸੱਜਣ ਨੇ, ਮਿੱਤਰ ਨੇ ਉਹਦੇ ਬਾਰੇ ਕੋਈ ਡਿਟੇਲ ਚੈੱਕ ਕਰਨੀ ਆ, ਸਾਡੇ ਕੋਲ ਸਾਰੀ ਡਿਟੇਲ ਆ, ਇੱਥੇ ਬੈਠ ਕੇ ਮੇਰੇ ਨਾਲ ਉਹ ਟੈਲੀ ਕਰ ਸਕਦਾ। ਤੇ ਹੁਣ ਆਪਾਂ ਜਿਹੜੀ ਅਗਲੀ ਛਿੰਝ ਆ, ਉਹਦੇ ਬਾਰੇ ਜਿਹਨੇ ਵੀ ਕੋਈ ਸੁਝਾਅ ਦੇਣਾ, ਸਾਰਿਆਂ ਦਾ ਸਵਾਗਤ ਆ। ਉਹ ਆਓ, ਉਹ ਆ ਕੇ ਆਪਣੀ ਜਿਹੜੀ ਆ ਉਹ ਗੱਲ ਇੱਥੇ ਦੱਸੋ, ਉਹ ਸੁਝਾਅ ਦਿਓ। ਹਾਂਜੀ, ਦੱਸੋ ਜੀ।
ਕਮੇਟੀ ਜਿਹੜੀ ਹੈਗੀ ਅੱਗੇ ਹੈਗੀ ਆ, ਠੀਕ ਹੈ, ਮਤਾ ਪਾਓ।
ਸਾਰਿਆਂ ਨੇ ਸਾਂਝੇ ਹੋ ਕੇ ਚੁਣੀ ਆ।
ਹਾਂਜੀ, ਕਮੇਟੀ ਦੇਖੋ ਜੀ, 2-3 ਸਾਲ ਤੋਂ ਆਪਾਂ, ਹਾਂ, ਜੇ ਕਿਸੇ ਨੂੰ, ਕਿਸੇ ਨੇ ਮਤਲਬ ਕੋਈ ਇੱਛਾ ਹੈ ਵੀ ਮੈਂ ਆਹ ਸੇਵਾ ਕਰਨੀ ਜਾਂ ਮੈਂ ਇਸ ਚੀਜ਼ 'ਚ ਪਾਰਟੀਸਪੇਟ ਕਰਦਾ, ਉਹ ਜੀ ਸਦਕੇ ਉਹਦਾ welcome ਆ, ਉਹ ਆ ਸਕਦਾ ਜੀ, ਉਹ ਕਰ ਸਕਦਾ।
ਬਸਨ ਸਿੰਘ ਹੋਣੀ ਠੀਕ ਹੈ ਜੀ, ਆਪਾਂ ਉਹ ਸੇਮ ਟੂ ਸੇਮ।
ਠੀਕ ਹੈ ਜੀ,
ਜੇ ਕਿਸੇ ਨੂੰ ਇਤਰਾਜ਼ ਆ,
ਦੱਸ ਦਿਓ ਜੀ।
ਇਤਰਾਜ਼ ਆ ਤਾਂ ਦੱਸ ਦੇਵੇ।
ਇੱਕ ਵਾਰੀ ਫਿਰ ਹੱਥ ਖੜ੍ਹੇ ਕਰਕੇ ਸਾਰੇ ਆਪਣੀ ਸਹਿਮਤੀ ਜਿਹੜੀ ਆ ਉਹ ਦੇ ਦਿਓ ਕਮੇਟੀ ਲਈ, ਪੁਰਾਣੀ ਕਮੇਟੀ ਲਈ। ਠੀਕ ਹੈ ਜੀ। ਤੇ ਜਿਹੜੇ ਸੁਝਾਅ ਆ ਕੋਈ ਵੀ, ਉਹ ਸੱਜਣ ਇੱਥੇ ਆ ਜਾਣ। ਪਹਿਲਾਂ ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰੂੰਗਾ, ਸਰਦਾਰ ਪਰਮਜੀਤ ਸਿੰਘ ਬੱਸਣ ਹੋਣਾਂ ਨੂੰ, ਕਿ ਉਹ ਆਉਣ ਤੇ ਜਿਹੜੇ ਵੀ ਸੁਝਾਅ ਕਿਸੇ ਨੇ ਉਹਨਾਂ ਨੂੰ ਦੇਣੇ ਆ, ਉਹ ਇੱਥੇ ਆ ਜਾਣ, ਉਹ ਗੱਲ ਕਰ ਲੈਣ ਉਹਨਾਂ ਨਾਲ ਆ ਕੇ।